ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ 5178 ਅਧੀਨ ਕੀਤੀ ਗਈ ਭਰਤੀ ਕਰਮਚਾਰੀ ਪਟੀਸ਼ਨਾਂ ਦੇ Arrear Bill ਵੈਟ ਕਰਾਉਣ ਸੰਬੰਧੀ ਜ਼ਿਲ੍ਹਾ ਸਿੱਖਿਆ ਅਫਸਰ ਬਠਿੰਡਾ ਵੱਲੋਂ ਜਾਰੀ ਕੀਤੇ ਗਏ ਇੱਕ ਨਵੇਂ ਪੱਤਰ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਦੋਂ ਸਰਕਾਰਾਂ ਆਪਣੇ ਮੁਲਾਜ਼ਮਾਂ ਪੈਨਸ਼ਨਰਾਂ ਨੂੰ ਉਹਨਾਂ ਦੇ ਹੱਕ ਦੇਣ ਤੋਂ ਮੁਨਕਰ ਹੋ ਜਾਂਦੀਆਂ ਹਨ, ਤਾਂ ਫਿਰ ਮਾਣਯੋਗ ਅਦਾਲਤਾਂ ਦਾ ਦਰਵਾਜ਼ਾ ਇਹਨਾਂ ਮੁਲਾਜ਼ਮਾਂ ਜਾਂ ਪੈਨਸ਼ਨਰਾਂ ਨੂੰ ਖੜਕਾਉਣਾ ਪੈਂਦਾ ਹੈ। ਅਜਿਹਾ ਹੀ ਵਰਤਾਰਾ 5178 ਅਧੀਨ ਭਰਤੀ ਮੁਲਾਜ਼ਮਾਂ ਨਾਲ ਵਾਪਰਿਆ ਹੈ, ਜਿੱਥੇ ਇਹਨਾਂ ਮੁਲਾਜ਼ਮਾਂ ਨੂੰ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣ ਤੋਂ ਬਾਅਦ ਕੇਸ ਪਟੀਸ਼ਨਰਾਂ ਦੇ ਹੱਕ ਵਿੱਚ ਆਉਣ ਤੋਂ ਬਾਅਦ ਕੋਰਟ ਦੁਆਰਾ ਇਹਨਾਂ ਮੁਲਾਜ਼ਮਾਂ ਨੂੰ ਬੈਕ ਡੇਟ ਤੋਂ ਏਰੀਅਰ ਦਿੱਤੇ ਜਾਣ ਦਾ ਹੁਕਮ ਸੁਣਾਇਆ ਗਿਆ ਸੀ। ਪਰੰਤੂ ਫਿਰ ਵੀ ਅਫੀਸਰ ਲੈਵਲ ਤੇ ਜਾਂ ਫਿਰ ਡੀਡੀਓ ਲੈਵਲ ਤੇ ਏਰੀਅਰ ਸੰਬੰਧੀ ਵਰਤੀ ਗਈ ਢਿੱਲ ਮੱਠ ਕਰਕੇ ਅਜੇ ਵੀ 100% ਪਟੀਸ਼ਨਰਾਂ ਨੂੰ ਇਹ ਬਕਾਏ ਪ੍ਰਾਪਤ ਨਹੀਂ ਹੋਏ। ਹੁਣ ਜਦੋਂ ਜ਼ਿੰਮੇਵਾਰ ਅਫਸਰਾਂ ਨੂੰ ਇਸ ਕੇਸ ਦੇ ਰਿਵਾਈਵ ਹੋ ਜਾਣ ਦਾ ਡਰ ਸਤਾ ਰਿਹਾ ਹੈ, ਤਾਂ ਹਰਕਤ ਵਿੱਚ ਆਉਂਦੇ ਹੋਏ ਉਹਨਾਂ ਨੇ ਸੰਬੰਧਿਤ ਡੀਡੀਓਸ ਨੂੰ ਪੱਤਰ ਜਾਰੀ ਕਰਕੇ ਏਰੀਅਰ ਦੇ ਬਿੱਲ ਵੈਟ ਕਰਾਉਣ ਲਈ ਟਾਈਮ ਬਾਉਂਡ ਕਰਦੇ ਹੋਏ ਬਿੱਲਾਂ ਨੂੰ ਵੈਟ ਕਰਾਉਣ ਦੀ ਕਾਰਵਾਈ ਨੂੰ ਸਮੇਂ ਸਿਰ ਨੇਪਰੇ ਚੜ੍ਹਾਉਣ ਦੀ ਹਦਾਇਤ ਕੀਤੀ ਹੈ। ਇਸੇ ਤਰ੍ਹਾਂ ਦਾ ਹੀ ਇੱਕ ਪੱਤਰ ਜ਼ਿਲ੍ਹਾ ਸਿੱਖਿਆ ਅਫਸਰ ਸੀਨੀਅਰ ਸੈਕੰਡਰੀ ਬਠਿੰਡਾ ਦੁਆਰਾ ਸੰਬੰਧਿਤ ਸਕੂਲ ਮੁਖੀਆਂ ਨੂੰ ਮਿਤੀ 18/6/2025 ਨੂੰ ਲਿਖਿਆ ਗਿਆ ਹੈ। ਤਾਂ ਆਓ ਜਾਣਦੇ ਹਾਂ ਕਿ ਇਸ ਪੱਤਰ ਵਿੱਚ ਕੀ ਲਿਖਿਆ ਗਿਆ ਹੈ। ਇਹਦੇ 'ਚ ਲਿਖਿਆ ਹੈ, ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਸੀਨੀਅਰ ਸੈਕੰਡਰੀ ਬਠਿੰਡਾ ਵੱਲ ਸੰਬੰਧਿਤ ਸਕੂਲ ਮੁਖੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਸਰਕਾਰੀ ਹਾਈ ਸਕੂਲ, ਜ਼ਿਲ੍ਹਾ ਬਠਿੰਡਾ, ਪੱਤਰ ਨੰਬਰ ਐੜਾ 1 ਬਰੈਕਟ 2025/756, ਮਿਤੀ 18/6/2025, ਵਿਸ਼ਾ 5178 ਅਧੀਨ ਭਰਤੀ ਕਰਮਚਾਰੀ ਪਟੀਸ਼ਨਾਂ ਦੇ ਏਰੀਅਰ ਦੇ ਬਿੱਲ ਵੈਟ ਕਰਾਉਣ ਸੰਬੰਧੀ। ਉਪਰੋਕਤ ਵਿਸ਼ੇ ਸੰਬੰਧੀ ਸੰਬੰਧਿਤ ਸਕੂਲ ਮੁਖੀਆਂ ਨੂੰ ਲਿਖਿਆ ਜਾਂਦਾ ਹੈ ਕਿ 5178 ਅਧੀਨ ਭਰਤੀ ਕਰਮਚਾਰੀਆਂ ਵੱਲੋਂ ਪੂਰੀ ਤਨਖਾਹ ਸੰਬੰਧੀ ਦਾਇਰ ਰਿਟ ਪਟੀਸ਼ਨ ਵਿੱਚ ਲਗਭਗ ਇਸ ਜ਼ਿਲ੍ਹੇ ਦੇ 135 ਪਟੀਸ਼ਨਰ ਹਨ। ਇਸ ਦਫ਼ਤਰ ਦੇ ਸੈਕਸ਼ਨ ਅਫਸਰ ਦੀ ਰਿਪੋਰਟ ਅਨੁਸਾਰ ਉਹਨਾਂ ਵਿੱਚੋਂ ਲਗਭਗ 82 ਪਟੀਸ਼ਨਰਾਂ ਦੇ ਏਰੀਅਰ ਦੇ ਬਿੱਲ ਵੈਟ ਹੋ ਚੁੱਕੇ ਹਨ। ਬਾਕੀ ਰਹਿੰਦੇ ਪਟੀਸ਼ਨਾਂ ਦੇ ਬਿੱਲ ਮਿਤੀ 20/6/2025 ਦਿਨ ਸ਼ੁੱਕਰਵਾਰ ਤੱਕ ਸੈਕਸ਼ਨ ਅਫਸਰ ਤੋਂ ਵੈਟ ਕਰਾਉਣੇ ਯਕੀਨੀ ਬਣਾਏ ਜਾਣ। ਜੇਕਰ ਕਿਸੇ ਕਿਸਮ ਦੀ ਲਿਟੀਗੇਸ਼ਨ ਜਾਂ ਰਿਵਾਈਵਲ ਹੁੰਦੀ ਹੈ, ਤਾਂ ਇਸ ਦੀ ਜ਼ਿੰਮੇਵਾਰੀ ਸੰਬੰਧਿਤ ਡੀਡੀਓ ਜਾਂ ਕਲਰਕ ਦੀ ਨਿੱਜੀ ਹੋਵੇਗੀ। ਇਸ ਨੂੰ ਅਤੀ ਜ਼ਰੂਰੀ ਸਮਝਿਆ ਜਾਵੇ। ਤਾਂ ਸਿਗਨੇਚਰ ਕੀਤੇ ਗਏ ਹਨ ਜ਼ਿਲ੍ਹਾ ਸਿੱਖਿਆ ਅਫਸਰ ਸੀਨੀਅਰ ਸੈਕੰਡਰੀ ਬਠਿੰਡਾ ਦੁਆਰਾ। ਤਾਂ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਸੰਬੰਧਿਤ ਡੀਡੀਓ ਦੁਆਰਾ ਇਸ ਪੱਤਰ ਦੀ ਕੰਪਲਾਇੰਸ ਕਰਦੇ ਹੋਏ ਕਦੋਂ ਸਾਰੇ ਹੀ ਪਟੀਸ਼ਨਾਂ ਦੇ Arrear Bill ਵੈਟ ਕਰਾਉਣ ਦਾ ਸਮਾਂਬੱਧ ਤਰੀਕੇ ਨਾਲ ਉਪਰਾਲਾ ਕੀਤਾ ਜਾਂਦਾ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।